ਸਤਿਗੁਰੂ ਮਹਾਰਾਜ ਜੀਆਂ ਨੇ ਦੇਖ ਕਰਕੇ ਤੇ ਸ਼ਬਦ ਉਚਾਰਿਆ ਉਸ ਵੇਲੇ। ਸੋ ਪਾਵਨ ਸ਼ਬਦ ਜਿਹੜਾ ਹੈ ਅਸੀਂ ਧਿਆਨ ਨਾਲ ਸਰਵਣ ਕਰੀਏ। ਗਿਆਨ ਦਾ ਉਪਦੇਸ਼ ਸਤਿਗੁਰੂ ਮਹਾਰਾਜ ਜੀਆਂ ਨੇ ਇਸ ਸਾਲਸ ਰਾਏ ਦਾ ਪ੍ਰੇਮ ਵੇਖ ਕਰਕੇ, ਸ਼ਰਧਾ ਵੇਖ ਕਰਕੇ ਇਸ ਨੂੰ ਬਖਸ਼ਿਸ਼ ਕੀਤਾ ਹੈ। ਇਹਦੇ ਨਾਲ ਇੱਕ ਸੇਵਕ ਵੀ ਹੈ ਜਿਹਦਾ ਨਾਮ ਅਧਰਕਾ ਕਰਕੇ ਆਉਂਦਾ ਹੈ। ਆਓ ਉਹ ਪਾਵਨ ਜਿਹੜਾ ਹੈ ਸ਼ਬਦ ਸਰਵਣ ਕਰੀਏ। ਬਹੁਤ ਹੀ ਡੂੰਘੀ ਵਿਚਾਰ ਹੈ ਇਸ ਸ਼ਬਦ ਦੇ ਵਿੱਚ, ਜੇ ਧਿਆਨ ਜੋੜਾਂਗੇ ਸਾਨੂੰ ਸਮਝ ਵੀ ਜ਼ਰੂਰ ਆਵੇਗਾ। ਆਓ ਆਖੋ ਜੀ ਸਤਨਾਮ ਸ਼੍ਰੀ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ।
ਸਤਨਾਮ
ਸਤਨਾਮ
ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸ਼੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪਹਿਲਾ। ਬਿਮਲ ਮਝਾਰ ਬਸਸ ਨਿਰਮਲ ਜਲ ਪਦਮਨ ਜਾਵਲ ਰੇ।
ਸਤਿਗੁਰੂ ਜੀ ਨੇ ਜੋ ਉਪਦੇਸ਼ ਬਖਸ਼ਿਆ ਹੈ, ਮਾਰੂ ਮਹੱਲਾ ਪਹਿਲਾ, ਮਾਰੂ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਉਣਾ ਕਰਦੇ ਹਨ। ਇਸ ਦੇ ਵਿੱਚ ਭਾਵ ਹੈ ਕਿ ਉਹ ਵਾਹਿਗੁਰੂ ਪਰਮੇਸ਼ਰ ਦਾ ਜੋ ਗਿਆਨ ਹੈ, ਕਈ ਤੇ ਉਹ ਲੈਂਦੇ ਹਨ ਇਸ ਸੰਸਾਰ ਵਿੱਚ ਆ ਕਰਕੇ, ਤੇ ਕਈ ਜਿਹੜੇ ਹਨ ਸੰਸਾਰ ਦੇ ਨਾਲ ਹੀ ਮੋਹ ਪਾਈ ਰੱਖਦੇ ਨੇ। ਦ੍ਰਿਸ਼ਟਾਂਤ ਦੇ ਕੇ ਸਮਝਾਉਂਦੇ ਨੇ। ਕਹਿੰਦੇ ਬਿਮਲ ਮਝਾਰ ਬਸਸ ਨਿਰਮਲ ਜਲ। ਬਿਮਲ ਦਾ ਮਤਲਬ ਹੈ ਮਲ ਤੋਂ ਰਹਿਤ, ਮਝਾਰ ਮਤਲਬ ਵਿੱਚ, ਬਸਸ ਮਤਲਬ ਕਿ ਵਸਦਾ ਹੈ, ਨਿਰਮਲ ਜਲ। ਨਿਰਮਲ ਜਲ ਦੇ ਵਿੱਚ ਕੌਣ? ਪਦਮਨ ਜਾਵਲ ਰੇ। ਇੱਕ ਪਦਮਨ ਹੈ, ਕਵਲ ਫੁੱਲ ਹੈ, ਤੇ ਇੱਕ ਜਾਵਲ ਮਤਲਬ ਕਿ ਜਾਲਾ ਹੈ ਉਸ ਜਲ ਦੇ ਵਿੱਚ।
ਪਦਮਨ ਜਾਵਲ ਜਲ ਰਸ ਸੰਗਤ ਸੰਗ ਦੋਖ ਨਹੀਂ ਰੇ।
ਇਸ ਪ੍ਰਕਾਰ ਤੇ ਪਦਮਨ ਤੇ ਜਿਹੜਾ ਹੈ ਕਿ ਇਹ ਕਵਲ ਤੇ ਜਾਵਲ ਮਤਲਬ ਕਿ ਜਾਲਾ, ਇਹ ਜਲ ਦੇ ਵਿੱਚ ਰਹਿੰਦਿਆਂ ਰਸ ਸੰਗਤ ਇੱਕ ਦੂਜੇ ਦੇ ਨਾਲ ਰਹਿੰਦੇ ਸੋ ਰਹਿੰਦਿਆਂ, ਪਰ ਵੇਖੋ ਜਾਲਾ ਜਿਹੜਾ ਹੈ ਉਹ ਵੀ ਜਲ ਦੇ ਵਿੱਚ ਹੀ ਹੈ, ਕਵਲ ਫੁੱਲ ਉਹ ਵੀ ਜਲ ਦੇ ਵਿੱਚ ਹੀ ਹੈ, ਸੰਗ ਦੋਖ ਨਹੀਂ ਰਹੇ। ਪਰ ਇਹਨਾਂ ਦੋਵਾਂ ਦੇ ਸੰਗ ਕਰਕੇ ਕਿਸੇ ਨੂੰ ਵੀ ਦੋਸ਼ ਨਹੀਂ ਗਾ। ਭਾਵ ਕਿ ਕਵਲ ਜਿਹੜਾ ਹੈ ਆਪਣੀ ਸੁਗੰਧੀ ਦਿੰਦਾ ਹੈ ਤੇ ਜਾਲਾ ਜਿਹੜਾ ਹੈ ਆਪਣਾ ਜਾਲਾ ਇੱਕ ਪਾਸੇ ਜਿਹੜਾ ਹੈ ਫੈਲਾਉਂਦਾ ਹੈ।
ਦਾਦਰ ਤੂੰ ਕਭੀ ਨ ਜਾਣਸ ਰੇ।
ਤੇ ਦਾਦਰ ਨਾਮ ਹੈ ਡੱਡੂ ਦਾ, ਤੇ ਡੱਡੂ ਜਿਹੜਾ ਹੈ ਕਵਲ ਫੁੱਲ ਨੂੰ ਛੱਡ ਕੇ, ਉਹਦੀ ਸੁਗੰਧੀ ਨੂੰ ਛੱਡ ਕੇ, ਉਹਦੇ ਕੋਮਲ ਪਲ ਨੂੰ ਛੱਡ ਕੇ ਉਹ ਜਾਲਾ ਹੀ ਖਾਂਦਾ ਹੈ। ਸਾਹਿਬ ਜੀ ਕਹਿੰਦੇ ਇਹ ਡੱਡੂ ਵਰਗੇ ਜੀਵ ਤੂੰ ਸੰਸਾਰ ਵਿੱਚ ਆ ਕੇ ਵਾਹਿਗੁਰੂ ਪਰਮੇਸ਼ਰ ਦਾ ਜੋ ਕਵਲ ਫੁੱਲ ਨਾਮ ਸੀ ਉਹਨੂੰ ਨਹੀਂ ਧਿਆਇਆ, ਤੈਂ ਇਸ ਸੰਸਾਰ ਦੇ ਵਿੱਚ ਜੋ ਜਾਲਾ ਸੀ ਨਾ ਤੇ ਮਾਇਆ ਸੀ, ਟੁੱਕਰ ਸਨ, ਪਦਾਰਥ ਸਨ, ਉਹਨਾਂ ਦੇ ਨਾਲ ਹੀ ਧਿਆਨ ਜੋੜਿਆ ਹੈ। ਡੱਡੂ ਤੈਂ ਕੁਝ ਨਾ ਜਾਣਿਆ।
ਭਖਸ ਸਿਬਾਲ ਵਿਸਸ ਨਿਰਮਲ ਜਲ ਅੰਮ੍ਰਿਤ ਨਾ ਲਖਸਰੇ।
ਕਹਿੰਦੇ ਡੱਡੂ ਦਾ ਸੁਭਾਅ ਹੈ ਭਖਸ ਸਿਵਾਲ। ਭਖਸ ਮਤਲਬ ਛਕਦਾ ਹੈ, ਕਿਹਨੂੰ? ਸਿਵਾਲ ਮਤਲਬ ਜਾਲੇ ਨੂੰ ਹੀ ਡੱਡੂ ਖਾਂਦਾ ਹੈ। ਪੱਤਿਆਂ 'ਚੋਂ ਸੁਗੰਧੀ ਭਾਵੇਂ ਕਵਲ ਦੇ ਲੱਖ ਆਉਂਦੀ ਰਵੇ, ਪਰ ਫਿਰ ਵੀ ਉਹ ਨਿਰਮਲ ਜਲ ਦੇ ਵਿੱਚ ਵਸਦਾ, ਉਹਨੂੰ ਕਵਲ ਫੁੱਲ ਨਹੀਂ ਦਿਸਦਾ, ਉਹ ਜਾਲਾ ਹੀ ਖਾਣਾ ਕਰਦਾ ਹੈ। ਕਹਿੰਦੀ ਅੰਮ੍ਰਿਤ ਨਾ ਲਖਸਰੇ, ਜਿਹੜਾ ਉਸ ਕਵਲ ਫੁੱਲ ਵਿੱਚ ਅੰਮ੍ਰਿਤ ਹੈ ਨਾ, ਉਸ ਨੂੰ ਲਖਸਰੇ ਨਹੀਂ ਜਾਣਦਾ। ਐਸਾ ਇਹ ਡੱਡੂ ਰੂਪੀ ਜਿਹੜਾ ਹੈ ਜੀਵ ਵਾਹਿਗੁਰੂ ਪਰਮੇਸ਼ਰ ਦੇ ਨਾਮ ਰਸ ਨੂੰ ਨਹੀਂ ਜਾਣਦਾ।
ਰਹਾਉ। ਬਸ ਜਲ ਨਿਤ ਨਾ ਵਸਤ ਅਲੀਅਲ ਮੇਰ ਚਚਾ ਗੁਣ ਰੇ।
ਕਹਿੰਦੇ ਇਸ ਪ੍ਰਕਾਰ ਬਸ ਜਲ ਨਿਤ, ਰੋਜ਼ਾਨਾ ਹੀ ਜਿਹੜਾ ਹੈ ਜੀ ਉਹ ਕਵਲ ਫੁੱਲ ਜਲ ਦੇ ਵਿੱਚ ਰਹਿੰਦਾ ਹੈ। ਤੇ ਵਸਦਿਆਂ ਅਲੀਅਲ ਮਤਲਬ ਕਿ ਭੌਰਾ, ਭੌਰਾ ਆ ਕਰਕੇ ਉਸ ਦੂਰੋਂ ਆਉਂਦਾ ਹੈ। ਵੇਖੋ ਭੌਰਾ, ਪਰ ਜਿਹੜਾ ਡੱਡੂ ਹੈ ਜਾਂ ਕੀ ਜਾਲਾ ਹੈ, ਉਹ ਜਲ ਦੇ ਵਿੱਚ ਰਹਿੰਦਿਆਂ ਉਸ ਕਮਲ ਫੁੱਲ ਦੀ ਕੀਮਤ ਨਹੀਂ ਜਾਣਦੇ, ਪਰ ਭੌਰਾ ਦੂਰੋਂ ਆ ਕੇ ਜਿਹੜਾ ਹੈ ਨਾ ਉਸ ਕਵਲ ਦੇ ਫੁੱਲ ਦੇ ਵਿੱਚੋਂ ਸੁਗੰਧੀ ਹਾਸਲ ਕਰਦਾ ਹੈ, ਅੰਮ੍ਰਿਤ ਚੂਸਦਾ ਹੈ।
ਚੰਦ ਕੁਮੁਦਨੀ ਦੂਰੋਂ ਨਿਵਸਸ ਅਨਭਉ ਕਾਰਨ ਰੇ।
ਕਹਿੰਦੇ ਕਿਵੇਂ? ਕਹਿੰਦੇ ਜਿਵੇਂ ਕੁਮੁਦਨੀ ਹੁੰਦੀ ਹੈ, ਇੱਕ ਰਾਤ ਨੂੰ ਖਿਲਣ ਵਾਲਾ ਜਿਹੜਾ ਹੈ ਨਾ ਸਾਧ ਸੰਗਤ ਜੀ ਕਵਲ ਫੁੱਲ ਹੁੰਦਾ ਹੈ, ਉਹਨੂੰ ਕੁਮੁਦਨੀ ਜਾਂ ਫਿਰ ਨੀਲੋਫਰ ਵੀ ਕਹਿ ਦਿੰਦੇ ਨੇ। ਉਹ ਰਾਤ ਨੂੰ ਚੰਦਰਮਾ ਨੂੰ ਵੇਖ ਕੇ ਉਹ ਕੁਮੁਦਨੀ ਨੀਲੋਫਰ ਖਿਲਦਾ ਹੈ। ਕਹਿੰਦੇ ਦੂਰੋਂ ਵੇਖ ਕੇ ਨਾ ਨਿਵਸਸ, ਉਹ ਕਵਲ ਫੁੱਲ ਚੰਦਰਮਾ ਨੂੰ ਜਿਹੜਾ ਨਮਸਕਾਰਾਂ ਕਰਦਾ ਹੈ। ਕਿਸ ਕਰਕੇ? ਅਨੁਭਵ ਕਰਕੇ। ਜਿਹੜਾ ਹਿਰਦੇ ਵਿੱਚ ਅਨੁਭਵ ਉਹਨੂੰ ਪ੍ਰਾਪਤ ਹੁੰਦਾ ਹੈ, ਉਸ ਕਰਕੇ ਉਹ ਜਿਹੜਾ ਹੈ ਚੰਦਰਮਾ ਨੂੰ ਨਮਸਕਾਰਾਂ ਕਰਦਾ। ਭਾਵ ਜਿਸ ਜੀਵ ਨੂੰ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਅਨੁਭਵ ਹੋਣ ਲੱਗਦਾ ਹੈ, ਅੰਦਰ ਦੇ ਆਨੰਦ ਦਾ ਅਨੁਭਵ ਹੋਣ ਲੱਗਦਾ ਹੈ, ਉਹ ਦੂਰੋਂ ਹੀ ਵੇਖ ਕਰਕੇ ਨਾ ਪਰਮੇਸ਼ਰ ਵਾਹਿਗੁਰੂ ਦੇ ਰੂਪ ਗੁਰੂ ਜੀ ਨੂੰ ਝੁਕਦਾ ਹੈ, ਸੀਸ ਝੁਕਾਉਂਦਾ ਹੈ।
ਅੰਮ੍ਰਿਤ ਖੰਡ ਦੂਧ ਮਦ ਸੰਚਸ ਤੂੰ ਬਿਨ ਚਾਤੁਰ ਰੇ।
ਕਹਿੰਦੇ ਵੇਖੋ, ਕਹਿੰਦੇ ਜਿਹੜੀ ਤੂੰਬੀ ਦੀ ਹੁੰਦੀ ਹੈ ਨਾ ਬੇਲ, ਉਹ ਕੌੜੀ ਹੁੰਦੀ ਹੈ। ਤੇ ਕਹਿੰਦੇ ਉਹਨੂੰ ਭਾਵੇਂ ਅੰਮ੍ਰਿਤ ਦੇ ਨਾਲ ਸਿੰਜ ਦਿਓ, ਪਾਣੀ ਦਿਓ, ਉਹਨੂੰ ਅੰਮ੍ਰਿਤ ਦਾ ਹੀ ਪਾਣੀ ਪਾਓ, ਖੰਡ ਭਾਵ ਕੇ ਮਿੱਠਾ ਘੋਲ ਕੇ ਪਾਓ, ਉਹਦੇ ਵਿੱਚ ਦੁੱਧ ਪਾ ਦਿਓ, ਪਰ ਕਹਿੰਦੇ ਫਿਰ ਵੀ ਉਹ ਜਿਹੜੀ ਤੂੰਬੀ ਦੀ ਬੇਨ ਹੈ।
ਆਪਣਾ ਆਪ ਤੂੰ ਕਬੂ ਨਾ ਛੋਡਸ, ਪਿਸਨ ਪ੍ਰੀਤ ਜਿਉ ਰੇ।
ਕਹਿਣ ਲੱਗੇ, ਹੇ ਜੀਵ, ਜਿਵੇਂ ਉਹ ਕੌੜ ਤੁੰਬੇ ਦੀ ਜਾਂ ਉਹ ਤੂੰਬੀ ਦੀ ਵੇਲ ਹੈ ਆਪਣੇ ਕੁੜੱਤਣ ਨੂੰ ਨਹੀਂ ਛੱਡਦੀ, ਤੂੰ ਵੀ ਜਿਹੜਾ ਹੈ ਨਾ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਨਹੀਂ ਅੰਦਰ ਵਸਾਉਂਦਾ, ਆਪਣੇ ਵਿਸ਼ੇ ਵਿਕਾਰਾਂ ਰੂਪੀ ਈਰਖਾ ਦਵੈਸ਼ ਰੂਪੀ ਕੌੜੱਤਣ ਨੂੰ ਨਾ ਹਿਰਦੇ ਵਿੱਚੋਂ ਦੂਰ ਨਹੀਂ ਕਰਦਾ, ਐਵੇਂ ਮਾਇਆ ਦੇ ਨਾਲ ਹੀ ਮੋਹ ਪਾ ਕੇ ਰੱਖਦਾ ਹੈ। ਤੂੰ ਸਰਵਣ ਕਰ, ਤੂੰ ਇਸ ਤਰ੍ਹਾਂ ਹੀ ਜਿਹੜਾ ਝੂਠੀਆਂ ਪ੍ਰੀਤਾਂ ਸੰਸਾਰ ਨਾਲ ਪਾਈਆਂ ਨੇ।
ਪੰਡਿਤ ਸੰਗ ਵਸੈ ਜਨ ਮੂਰਖ ਆਗਮ ਆਸ ਸੁਨੇ।
ਕਹਿੰਦੇ ਇਹ ਤੇ ਸੰਸਾਰਕ ਜੀਵਾਂ ਦੀ ਐਸੀ ਗੱਲ ਹੈ, ਕਹਿੰਦੇ ਰਹਿੰਦਾ ਤੇ ਪੰਡਿਤ ਨਾਲ ਹੋਵੇ, ਸਿਆਣੇ ਮਨੁੱਖ ਨਾਲ ਹੋਵੇ, ਵਿਦਵਾਨ ਨਾਲ ਹੋਵੇ, ਕੌਣ ਮੂਰਖ, ਪਰ ਕਹਿੰਦੇ ਕਦਾਚਿਤ ਵੀ ਉਸ ਪੰਡਿਤ ਦੀ ਸਿਆਣਪ ਨੂੰ ਗ੍ਰਹਿਣ ਨਹੀਂ ਕਰਦਾ। ਐਸੀ ਸਾਡੀ ਹਾਲਤ ਹੈ, ਗੁਰੂ ਪਾਸ ਰਹਿੰਦੇ ਸੋ ਰਹਿੰਦਿਆਂ, ਪਰਮੇਸ਼ਰ ਦਿਓ ਪਾਸ ਜਾਣਦੇ ਸੋ ਜਾਣਦਿਆਂ ਵੀ ਮੂਰਖ ਮਤ ਵਰਤ ਲੈਂਦੇ ਹਾਂ।
ਆਪਣਾ ਆਪ ਤੂੰ ਕਬੂ ਨਾ ਛੋਡਸ, ਸੁਆਨ ਪੂਛ ਜਿਉ ਰੇ।
ਕਹਿੰਦੇ ਹੇ ਜੀਵ, ਤੂੰ ਆਪਣਾ ਆਪਾ ਭਾਵ ਨਹੀਂ ਛੱਡਦਾ, ਮੈਂ ਨਹੀਂ ਛੱਡਦਾ, ਮੈਂ ਮੈਂ ਮੇਰੀ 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 ਕਰਦਾ ਰਹਿੰਦਾ ਹੈ, ਕਦੇ ਨਹੀਂ ਛੱਡਦਾ। ਕਹਿੰਦੇ ਕਿਵੇਂ ਸੁਆਨ ਪੂਛ ਜਿਉ ਰੇ। ਸੁਆਨ ਨਾਮ ਹੈ ਜੀ ਕੁੱਤੇ ਦਾ ਅੱਖਰੀ ਅਰਥ, ਪੂਛ ਨਾਮ ਉਹਦੀ ਜੋ ਪਿੱਛੇ ਪੂਛ ਹੈ, ਜਿਵੇਂ ਕਹਿੰਦੇ ਕੁੱਤੇ ਦੀ ਪੂਛ ਨਹੀਂ ਨਾ ਸਿੱਧੀ ਹੁੰਦੀ, ਹੇ ਜੀਵ ਤੂੰ ਵੀ ਸੰਸਾਰ ਪਿੱਛੇ ਲੱਗਾ, ਤੂੰ ਵੀ ਸਿੱਧਾ ਨਹੀਂ ਹੁੰਦਾ, ਬਿੰਗ ਤੇਰੇ ਵਿੱਚ ਪਿਆ ਹੀ ਰਹਿੰਦਾ ਹੈ ਵਿਕਾਰਾਂ ਦਾ, ਵਿਸ਼ੇ ਦਾ।
ਇਕ ਪਾਖੰਡੀ ਨਾਮ ਨ ਰਾਚੇ, ਇਕ ਹਰ ਹਰ ਚਰਨੀ ਰੇ।
ਕਹਿੰਦੇ ਇੱਕ ਜਿਹੜਾ ਹੈ ਪਖੰਡੀ ਹੈ, ਸੰਸਾਰ ਨੂੰ ਵਿਖਾਉਣ ਵਾਸਤੇ ਜਿਹੜਾ ਹੈ ਨਾ ਉਹ ਆਪਣੇ ਆਪ ਨੂੰ ਧਰਮੀ ਅਖਵਾਉਂਦਾ ਹੈ, ਉਹਨੂੰ ਪਾਖੰਡੀ ਕਹਿੰਦੇ ਨੇ। ਉਹ ਕਦਾਚਿਤ ਵੀ ਨਾਮ ਦੇ ਵਿੱਚ ਨਹੀਂ ਰੰਗਿਆ ਜਾਂਦਾ ਜੀ। ਕਹਿੰਦੇ ਇੱਕ ਐਸੇ ਹਨ ਜਿਹੜੇ ਹਰੇ ਹਰੇ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਹੀ ਜੁੜੇ ਰਹਿੰਦੇ ਨੇ।
ਪੂਰਬ ਲਿਖਿਆ ਪਾਵਸ ਨਾਨਕ ਰਸਨਾ ਨਾਮ ਜਪਰੇ।
ਕਹਿੰਦੇ ਸਾਹਿਬ ਜੀ ਨੇ ਫਰਮਾਇਆ ਹੈ ਸਾਲਸ ਰਾਏ ਜੌਹਰੀ ਜਾਂ ਉਸ ਦੇ ਸੇਵਕ ਅਧਰਕੇ ਤਾਈਂ ਜੋ ਉਪਦੇਸ਼ ਬਖਸ਼ਿਆ ਹੈ ਕਿ ਨਾਨਕ ਸਾਹਿਬ ਜੀ ਫਰਮਾਉਂਦੇ ਨੇ ਕਿ ਪੂਰਬ ਲਿਖਿਆ ਪਾਵਸ ਨਾਨਕ, ਪੂਰਬ ਲਿਖਿਆ ਭਾਵ ਕਿ ਪਿਛਲੇ ਕੀਤੇ ਸਾਡੇ ਨਿਸ਼ਕਾਮ ਕਰਮ, ਜਿਹੜਾ ਸਾਡਾ ਕਰਮ ਹੈ ਨਾ ਉਹ ਨਿਸ਼ਕਾਮ ਹੀ ਫਲਦਾਇਕ ਹੁੰਦਾ ਹੈ। ਜੇ ਅਸੀਂ ਕੋਈ ਵੀ ਮੰਨ ਲਓ ਅਸੀਂ ਜਪਜੀ ਸਾਹਿਬ ਕੀਤਾ, ਉਹ ਕਰਕੇ ਸੌ ਇੱਛਾਵਾਂ ਅੱਗੇ ਰੱਖ ਦਿੱਤੀਆਂ, ਉਹ ਨਿਸ਼ਕਾਮ ਕਰਮ ਨਹੀਂ, ਉਹਨੂੰ ਅਸੀਂ ਸਹਿਕਾਮ ਕਰਮ ਕਹਿੰਦੇ ਹਾਂ। ਸਾਹਿਬ ਜੀ ਕਹਿੰਦੇ ਪਿਛਲੇ ਕੀਤੇ ਜਿਹੜੇ ਨਿਸ਼ਕਾਮ ਕਰਮ ਸਨ ਉਹ ਤੇਰੇ ਲੇਖੇ ਵਿੱਚ ਲਿਖੇ ਨੇ ਤੇ ਪਾਵਸ ਨਾਨਕ, ਤੇ ਉਹੀ ਹੀ ਤੂੰ ਅੱਗੇ ਪ੍ਰਾਪਤ ਕਰੇਗਾ। ਰਸਨਾ ਨਾਮ ਜਪ ਰੇ, ਬਸ ਉਸ ਕਰਮਾਂ ਨੂੰ ਸਾਂਭ ਕੇ ਕੀ ਕਰਨਾ ਹੈ, ਇਸ ਜੇਬਾ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਜਪਣਾ ਹੈ।
ਦੋਹਰਾ ਅਰਥ ਸਹਿਤ ਸੁਣ ਸ਼ਬਦ ਕੋ ਭਇਓ ਦੀਨ ਮਨ ਸੋਏ।
ਸਤਿਗੁਰੂ ਜੀ ਨੇ ਨਾਲੇ ਤੇ ਉਸ ਨੂੰ ਸ਼ਬਦ ਸੁਣਾਇਆ ਹੈ ਤੇ ਨਾਲੇ ਸਾਹਿਬ ਜੀ ਨੇ ਇਹਦੇ ਅਰਥ ਵੀ ਬੜੇ ਸੁਚੱਜੇ ਢੰਗ ਨਾਲ ਕੀਤੇ ਹਨ। ਇਸ ਪ੍ਰਕਾਰ ਜਦੋਂ ਸਾਹਿਬ ਜੀ ਨੇ ਸ਼ਬਦ ਉਹ ਸਾਲਸ ਰਾਏ ਜੌਹਰੀ ਨੂੰ ਸੁਣਾਇਆ ਤੇ ਬਹੁਤ ਦੀਨ ਹੋ ਗਿਆ, ਬੜਾ ਨਿਮਰਤਾ ਵਿੱਚ ਆ ਗਿਆ, ਝੁਕ ਗਿਆ ਹੈ।